ਸਭ ਤੋਂ ਪਹਿਲਾਂ ਆਏ ਹੋਏ ਸਾਰੇ ਮਹਿਮਾਨਾਂ ਦਾ ਬਹੁਤ ਬਹੁਤ ਸਵਾਗਤ। ਮੈਂ ਸ਼ੁਕਰਗੁਜ਼ਾਰ ਹਾਂ ਕਲਸੀ ਸਾਹਿਬ ਦਾ, ਜਿਨ੍ਹਾਂ ਦੀ ਬਦੌਲਤ ਅੱਜ ਤੁਹਾਡੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਹੈ। ਬਹੁਤ ਸਾਰੀਆਂ ਹਸਤੀਆਂ ਫਿਲਮ ਇੰਡਸਟਰੀ ਦੀਆਂ, ਵੱਖ-ਵੱਖ ਅਦਾਰੇ ਦੀਆਂ ਇੱਥੇ ਮੌਜੂਦ ਨੇ ਔਰ ਸਾਡੇ ਔਜਲਾ ਸਾਹਿਬ, ਭੱਟੀ ਸਾਹਿਬ ਨੇ ਬਹੁਤ ਵਧੀਆ ਖਬਰਾਂ ਬੋਲੀਆਂ, ਬੜੀਆਂ ਫਿਲਮਾਂ 'ਚ ਵੀ ਕੰਮ ਕਰ ਰਹੇ ਨੇ ਔਰ ਵੈਸੇ ਵੀ ਅੱਜ ਕੱਲ੍ਹ ਸਰਗਰਮ ਨੇ ਪੰਜਾਬ ਦੇ ਵਿੱਚ। ਇਹਨਾਂ ਵਾਸਤੇ ਜ਼ੋਰਦਾਰ ਤਾੜੀਆਂ ਵਜਾ ਦਿਓ ਅਰਵਿੰਦਰ ਭੱਟੀ ਵਾਸਤੇ। ਔਰ ਮੇਰੀ ਬੇਟੀ ਕਹਿ ਸਕਣਾ ਗਲੋਰੀ, ਬਚਪਨ 'ਚ ਬਹੁਤ ਖਿਡਾਇਆ ਇਹਨੂੰ ਔਰ ਅੱਜ ਖੁਸ਼ੀ ਵੀ ਹੁੰਦੀ ਹੈ ਉਸ ਗੱਲ ਦੀ ਵੀ ਗੁਰਮੀਤ ਬਾਵਾ, ਉਹਨਾਂ ਦੀ ਬੇਟੀ, ਉਹਨਾਂ ਦਾ ਜਿਹੜਾ ਵੰਸ਼ ਚਲਾ ਰਹੀ ਹੈ। ਜ਼ੋਰਦਾਰ ਤਾਲੀਆਂ। ਖੂਨ ਦਾ ਅਸਰ ਜ਼ਰੂਰ ਹੁੰਦਾ ਹੈ ਔਰ ਪੂਰੀ ਹੂਬਹੂ ਆਵਾਜ਼ ਉਹ ਤੁਸੀਂ ਦੇਖੋਗੇ, ਸੁਣੋਗੇ। ਔਰ ਸਾਡੇ ਇਨਕਮ ਟੈਕਸ ਤੋਂ ਅਸਿਸਟੈਂਟ ਸਾਡੇ ਆਫੀਸਰ ਸਾਹਿਬ ਬੈਠੇ ਨੇ ਔਰ ਬੜਾ ਅੱਛਾ ਲੱਗਦਾ ਹੈ ਜਦੋਂ ਮੇਲ ਮਿਲਾਪ ਹੁੰਦਾ ਹੈ, ਪਿਆਰ ਵੱਧਦਾ ਹੈ। ਯਾਕੂਬ ਗਿੱਲ ਸਾਹਿਬ ਬਹੁਤ ਵਧੀਆ Singer ਨੇ, ਇਹਨਾਂ ਵਾਸਤੇ ਤਾੜੀਆਂ ਜ਼ਰੂਰ ਬਣਦੀਆਂ। ਔਰ ਦੇਖੋ, ਬਹੁਤ ਬਹੁਤ ਵੱਡੀਆਂ ਸਟੇਜਾਂ ਔਰ ਫਿਲਮਾਂ 'ਚ ਵੀ ਆ ਰਹੇ ਨੇ, ਹਿੰਦੀ ਫਿਲਮਾਂ 'ਚ ਵੀ ਇਹਨਾਂ ਕੰਮ ਕੀਤਾ ਹੈ ਔਰ ਬੜੀ ਅੱਛੀ ਆਵਾਜ਼ ਹੈ ਇਹਨਾਂ ਦੀ। ਆਉਣ ਵਾਲੇ ਸਮੇਂ 'ਚ ਬਹੁਤ ਸਾਰੀਆਂ ਹੋਰ ਬਾਲੀਵੁੱਡ ਫਿਲਮਾਂ 'ਚ ਕੰਮ ਕਰਨਗੇ। ਸ਼ੁਕਰੀਆ। ਬਾਕੀ ਹੋਰ ਬਹੁਤ ਸਾਰੇ ਸਾਡੇ ਲਲਿਤ ਮਹਿਤਾ ਜੀ ਬੈਠੇ ਨੇ ਔਰ ਚੇਤਨਪੁਰੀ ਸਾਹਿਬ, ਨਬੀਪੁਰੀ ਸਾਹਿਬ, ਤੇ ਮੈਂ ਬਾਅਦ 'ਚ ਤੈਨੂੰ ਬੁਲਾਣਾ, ਚੰਨ ਕੰਘੀ ਨਾ ਵਾਹ। ਉਹਨੇ ਸਮਝਿਆ ਸ਼ਾਇਦ ਹੁਣੇ ਬੁਲਾਣ ਲੱਗੇ। ਇੱਕ ਮਿੰਟ। ਬਾਕੀ ਇਹ ਹੈ ਵੀ ਦੂਰਦਰਸ਼ਨ ਤੇ ਘੁੱਲੇ ਸ਼ਾਹ ਦੇ ਰੂਪ 'ਚ ਤੁਸੀਂ ਕਬੂਲ ਕੀਤਾ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਅੱਜ ਮੈਂ ਜੋ ਕੁਛ ਵੀ ਹਾਂ, ਤੁਹਾਡੀ ਬਦੌਲਤ ਹਾਂ। ਕਹਿੰਦੇ ਨੇ ਕਲਾਕਾਰ ਆਪਣੇ ਆਪ ਨੂੰ ਕਲਾਕਾਰ ਕਹਵੇ, ਉਹ ਕਲਾਕਾਰ ਨਹੀਂ ਹੁੰਦਾ। ਕਲਾਕਾਰ ਉਹ ਹੁੰਦਾ ਹੈ ਜਿਹਨੂੰ ਤੁਸੀਂ ਲੋਕ ਕਲਾਕਾਰ ਬਣਾਉਂਦੇ ਹੋ। ਮੈਂ ਤੁਹਾਡਾ ਬਣਾਇਆ ਹੋਇਆ ਕਲਾਕਾਰ ਹਾਂ ਤੇ ਅੱਜ ਤੁਹਾਡੇ ਸਾਹਮਣੇ ਖੜਾ ਵਾਂ। ਔਰ ਕਲਸੀ ਸਾਹਿਬ ਨੇ ਬੜਾ ਵਧੀਆ ਉਪਰਾਲਾ ਕੀਤਾ ਹੈ, ਹਰ ਫੰਕਸ਼ਨ ਨੂੰ ਬਹੁਤ ਵਧੀਆ ਢੰਗ ਨਾਲ ਨਿਭਾਉਂਦੇ ਨੇ ਔਰ ਮਿਹਨਤ ਰੰਗ ਲਿਆਂਦੀ ਹੈ। ਜ਼ਿੰਦਗੀ 'ਚ ਨੇਕ ਨੀਅਤ ਨਾਲ ਬੰਦਾ ਜਿਹੜਾ ਕੰਮ ਕਰਦਾ ਹੈ ਔਰ ਨੇਕ ਨੀਅਤ ਨਾਲ ਕੰਮ ਕਰਦਾ ਹੈ, اوہ بندہ ہمیشہ کامیاب رہندا ہے۔ تے کامیاب بندہ خوش رہوے نہ رہوے، خوش رہن والا ਬੰਦਾ ਹਮੇਸ਼ਾ ਕਾਮਯਾਬ ਰਹਿੰਦਾ ਹੈ۔ ਇਸ ਵਾਸਤੇ ਜ਼ਿੰਦਗੀ 'ਚ ਹਮੇਸ਼ਾ ਖੁਸ਼ ਰਹਿਣਾ ਚਾਹੀਦਾ ਹੈ, ਕਦੀ ਉਦਾਸ ਨਹੀਂ ਹੋਣਾ ਚਾਹੀਦਾ। ਉਦਾਸ ਹੋਣ ਨਾਲ ਕੱਲ੍ਹ ਦੀ ਮੁਸ਼ਕਲ ਦੂਰ ਨਹੀਂ ਹੁੰਦੀ, ਸਗੋਂ ਅੱਜ ਦਾ ਸਕੂਨ ਵੀ ਚਲਾ ਜਾਂਦਾ ਹੈ। ਇਸ ਵਾਸਤੇ ਅੱਜ ਨੂੰ ਇੰਜੋਏ ਕਰੋ। یہ چھوٹی سی زندگی ہے، یہ چھوٹی سی زندگی ہے، پل کس نے دیکھا ہے، اس لیے آج کو انجوائے کرو، کل کس نے دیکھا ہے۔ کلسی صاحب، تہاڈے واسطے دو لائناں کہہ رہیا۔ جو سفر اختیار کرتے ہیں، ویسے ساریاں واسطے نیں، جو سفر اختیار کرتے ہیں، وہی منزلوں کو پار کرتے ہیں۔ ایک بار چلنے کا حوصلہ تو رکھیے، ایسے مسافروں کا راستے بھی انتظار کرتے ہیں۔ ਜ਼ਿੰਦਗੀ 'ਚ ਕਾਮਯਾਬ ਹੋਣ ਵਾਸਤੇ ਮਿਹਨਤ ਬੜੀ ਜ਼ਰੂਰੀ ਹੈ। ਬਾਕੀ ਜਦੋਂ ਟੀਵੀ ਤੇ ਜਾਂ ਸਟੇਜ ਤੇ ਜਿੱਥੇ ਵੀ ਜਾਈਏ, ਬੜਾ ਮਾਣ ਮਿਲਦਾ ਹੈ। ਜਦੋਂ ਕਲਾਕਾਰ ਨੂੰ ਕਹਿੰਦੇ ਸ਼ੋਹਰਤ ਮਿਲਦੀ ਹੈ ਤੇ ਉਹਦੇ ਫੈਨ ਵੀ ਬੜੇ ਹੋ ਜਾਂਦੇ ਨੇ, ਔਰ ਕਈ ਫੈਨ ਰਸਤੇ 'ਚ ਮਿਲ ਜਾਂਦੇ ਨੇ, ਕਈ ਫੈਨ ਘਰ ਆ ਜਾਂਦੇ ਨੇ, ਤੇ ਕਈ ਵਾਰੀ ਸਾਨੂੰ ਫੈਨਾਂ ਕੋਲ ਜਾਣਾ ਪੈਂਦਾ। ਔਰ ਇੱਕ ਫੈਨ ਸਾਡੇ ਘਰ ਹੀ ਆ ਗਿਆ, ਆ ਕੇ ਮੇਰੇ ਵੱਲ ਹੱਸੀ ਜਾਵੇ ਵੇਖ ਕੇ।
ਘੁੱਲੇ ਸ਼ਾਹ ਜੀ, ਤੁਹਾਡੀਆਂ ਸਟਿੱਕਾਂ ਵੇਖ ਕੇ ਬੜਾ ਹਾਸਾ ਆਉਂਦਾ ਜੇ।
ਮੈਂ ਖੁਸ਼ ਹੋ ਗਿਆ।
ਫੇਰ ਕਹਿੰਦਾ, ਘੁੱਲੇ ਸ਼ਾਹ ਜੀ, ਇੰਨਾ ਹਾਸਾ ਸਾਨੂੰ ਖਬਰਾਂ ਸੁਣ ਕੇ ਨਹੀਂ ਆਉਂਦਾ ਜਿੰਨਾ ਤੁਹਾਡੀਆਂ ਸਟਿੱਕਾਂ ਤੇ ਆਉਂਦਾ।
ਮੈਂ ਕਿਹਾ, ਇਹ ਬੇਇੱਜ਼ਤੀ ਕਰਨ ਡਿਆ, ਇੱਜ਼ਤ ਕਰਨ ਡਿਆ। ਉਸ ਤੋਂ ਬਾਅਦ ਫੇਰ ਕਹਿੰਦਾ,
ਘੁੱਲੇ ਸ਼ਾਹ ਜੀ, ਤੁਸੀਂ ਹਿੰਦੀ ਫਿਲਮਾਂ 'ਚ ਕਿਉਂ ਨਹੀਂ ਆਉਂਦੇ?
ਉਹ ਬੰਦਾ ਕਹਿ ਹੀ ਦਿੰਦਾ ਨਾ, ਮੇਰੇ ਵਰਗੇ ਕਿੱਥੇ। ਫੇਰ ਕਹਿੰਦਾ,
ਘੁੱਲੇ ਸ਼ਾਹ ਜੀ, ਤੁਸੀਂ ਹਿੰਦੀ ਫਿਲਮਾਂ 'ਚ ਕਿਉਂ ਨਹੀਂ ਆਉਂਦੇ?
ਮੈਂ ਕਿਹਾ, ਮੇਰੇ ਵਰਗੇ ਕਿੱਥੇ।
ਲੈ, ਤੁਹਾਡੇ ਨਾਲ ਭੈੜੀਆਂ ਭੈੜੀਆਂ ਸ਼ਕਲਾਂ ਵਾਲੇ ਆਂਦੇ, ਤੁਸੀਂ ਕਿਉਂ ਨਹੀਂ ਆ ਸਕਦੇ?
ਮੈਂ ਕਿਹਾ, ਇੱਜ਼ਤ ਕਰਨ ਡਿਆ, ਬੇਇੱਜ਼ਤੀ ਕਰਨ ਡਿਆ। ਇੱਕ ਵਾਰੀ ਇਸ ਤਰ੍ਹਾਂ ਹੀ ਕਹਿੰਦੇ ਨੇ, ਕਮੇਡੀਅਨ ਜਿਹੜਾ ਹੁੰਦਾ ਨਾ, ਉਹ ਖੁਸ਼ੀ ਵਾਲੀ ਜਗ੍ਹਾ ਤੇ ਜਾਵੇ ਤੇ ਬੜੀ ਖੁਸ਼ੀ ਹੁੰਦੀ ਹੈ। ਜਦੋਂ ਕਿਤੇ ਅਫਸੋਸ ਵਾਲੀ ਜਗ੍ਹਾ ਤੇ ਜਾਣਾ ਪੈ ਜੇ, ਬੜੀ ਮੁਸ਼ਕਲ ਹੁੰਦੀ ਹੈ ਕਮੇਡੀਅਨ ਵਾਸਤੇ, ਕਿਉਂਕਿ ਉਹਨਾਂ ਨੇ ਕਿਰਦਾਰ ਦੇਖਿਆ ਹੁੰਦਾ ਹੈ। ਸਟੇਜ ਤੇ ਆਂਦਿਆਂ ਹੀ ਜਾਂ ਜਿੱਥੇ ਵੇਖਦਿਆਂ ਹੀ ਉਹਨਾਂ ਦਾ ਚਿਹਰਾ ਖਿੜ ਜਾਂਦਾ ਹੈ, ਹੱਸਣ ਲੱਗ ਪੈਂਦੇ ਨੇ। ਮੇਰਾ ਇੱਕ ਦੋਸਤ ਸੀ, ਉਹਦੀ ਦਾਦੀ ਦੀ ਕਿਰਿਆ ਸੀ, ਮੈਂ ਉੱਥੇ ਅਫਸੋਸ ਕਰਨ ਚਲਾ ਗਿਆ। ਜਨਾਨੀਆਂ ਰੋਣ ਪਿੱਟਣ ਡਈਆਂ। ਜਦੋਂ ਮੈਂ ਉੱਥੇ ਅਫਸੋਸ ਕਰਨ ਪਹੁੰਚਿਆ, ਨਾਲ ਹੀ ਸ਼ੁਰੂ ਹੋ ਗਿਆ ਦੂਜਾ ਕੰਮ।
ਨੀ ਪ੍ਰੀਤੋ ਨਾ ਰੋ, ਘੁੱਲੇ ਸ਼ਾਹ ਆ ਗਿਆ ਈ।
ਹੁਣ ਮੈਂ ਤੇ ਅਫਸੋਸ ਕਰਨਾ ਹੀ, ਮੈਂ, ਮਾਤਾ ਜੀ, ਬੜੀ ਮਾੜੀ ਗੱਲ ਹੋਈ।
ਵੇ ਪੁੱਤ, ਮਾੜੀ ਕਾਹਦੀ? ਅੱਜ ਦਿਨ ਭਾਗਾਂ ਵਾਲਾ ਚੜ੍ਹਿਆ ਪੁੱਤਰ। ਅੱਗੇ ਤੈਨੂੰ ਟੀਵੀ ਤੇ ਵੇਖੀਦਾ ਸੀ, ਅੱਜ ਤੇਰੇ ਇੱਥੇ ਹੀ ਦਰਸ਼ਨ ਹੋ ਗਏ।
ਫੇਰ ਕਹਿੰਦੀ,
ਵੇ ਪੁੱਤਰ, ਤੇਰੀਆਂ ਜਦੋਂ ਸਕਿੱਟਾਂ ਆਉਂਦੀਆਂ ਟੀਵੀ 'ਚ, ਬੜਾ ਹੀ ਹਾਸਾ ਆਉਂਦਾ ਏ
ਪੁੱਤਰ, ਬੜਾ ਹੀ ਹਾਸਾ ਆਉਂਦਾ ਏ ਪੁੱਤਰ, ਬਹੁਤ ਹੀ ਹਾਸਾ ਆਉਂਦਾ ਏ। ਮੈਂ, ਮਾਤਾ, ਤੁਸੀਂ ਰੋਣ ਡਏ ਹੋ।
ਮੈਂ ਅਫਸੋਸ ਤੇ ਆਈ ਹਾਂ, ਤੈਨੂੰ ਹਾਸਾ ਸੁੱਝਣ ਡਿਆ।
ਇਹ ਤੇ ਕੁਝ ਵੀ ਨਹੀਂ। ਮੇਰਾ ਇੱਕ ਦੋਸਤ ਸੀ, ਉਹਦੇ ਦਾਦੇ ਦੀ ڈیتھ ہو گئی، ڈیڈ باڈی پئی اے، زنانیاں رون پٹن ڈئیاں۔ جدوں میں اوتھے افسوس کرن پہنچیا، اک زنانی نے ایسا وین پایا مینوں ویکھ کے، اوہدا مطلب ای کچھ ہور نکلدا۔ میں جدوں پہنچیا، کہندی،
"باپو وے، اٹھ کے آخری واری گھلے شاہ دا منہ ویکھ لے۔"
ایتھے گھلے شاہ کی کرے گا؟ کہن دا مطلب، جتھے وی جاؤ، کامیڈی ہر جگہ توں لبھدی اے، کامیڈین واسطے تھوڑی مشکل ہوندی اے۔ لو، اک میری اک شروع توں ای ٹی وی تے یا فلم چ یا سٹیج تے میں میسج ضرور دینا نال نال۔ میرے نال میرا لاڈلا شاگرد اے کانشی رام چن۔ چن چڑھیا، چن چڑھیا، آ جا ایدھر۔ ایہہ چن گوئندوال صاحب توں اے اور بہت ودھیا کلاکار اے، 2 in 1، 3 in 1، comedian we a, actor we a, Singer we اے۔ اور صرف 2 منٹ واسطے گھلے شاہ دی جھلک، اس توں بعد باقی ہور پروگرام، بڑے آرٹسٹ بیٹھے نیں ساڈے سابی صاحب، رائٹر، ڈائریکٹر اینڈ ایکٹر، بہت ساریاں فلماں ایہناں دے آ رہیاں۔ اور چن آ جا یار، مائیک گھروں لے کے آنا اے۔ ہیلو۔
ہیلو، ہیلو۔
دوسرا ایہہ نہیں ایہدے نال دا؟
نہیں، کہندے پوچھ والا ای آ۔
چلو ٹھیک۔
Hello, hello.
لو جی، جیہڑے کردار نوں تسیں پسند کیتا، ہلے ڈریس تے دیو، گیٹ اپ نہیں، لیکن فیر وی میں کوشش کراں گا۔
چلو جی۔ تو اک واری سارے
ہیلو، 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 اینا ٹائم نہیں ہیگا، شروع کر۔
ہاں جی؟
ٹائم نہیں ہیگا اینا۔
تاں میں شروع کرن لگا کہ۔ آہو۔ اچھا گھلے شاہ جی۔
ہاں جی۔
سب توں پہلاں جیہڑے ساڈے
ہاں۔
ہیلو، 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 ہاں جی، آواز ٹھیک کر دیو جی۔ اچھا گھلے شاہ جی، سب توں پہلاں تے جیہڑے ساڈے آئے ہوئے مہمان، اوہناں دا سواگت کرو۔
ساریاں دا۔
بھا جی، مائیک نہیں تھوڑا ٹھک ٹھک جیہا کردا ہے، ایہہ کی گل اے؟ ہیلو، ہیلو، ہاں۔
بہت وڈی سٹیج لگی اے پنڈ دے وچ۔
ہاں، ٹھیک اے جی۔
الگ الگ جگہ توں لوک آئے نیں پروگرام ویکھن سبھیاچارک، اور اوتھے گھلے شاہ دی انٹری ہوندی اے، اوتھوں دا ماحول کس طرح دا ہوندا اے، اوہ آئٹم چ دیکھو۔
ہاں جی، گھلے شاہ، میوزیشن۔
نہیں، چلو، چلو، کوئی نہیں، کوئی نہیں۔
لو جی گھلے شاہ جی، سب توں پہلوں جیہڑے ساਡੇ آئے ہوئے مہمان، اوہناں دا سواگت کرو۔
ساریاں دا۔
ساریاں دا سواگت کرو تے لگدے ہتھ میرا وی کر دیو۔ بھا جی، آواز تھوڑی چک دیو۔
اچھا، تیرا وی۔
پچھے آواز سن رہی اے جی؟ نہیں جی، کہندے نہیں سن رہی بھا جی۔
اوئے ہوئے ہوئے۔
کیونکہ میرا فرض اے، جے اسیں کوئی فائدہ نہیں جے اسیں رولا پا کے چلے گئے تے تہانوں گل دی کوئی سمجھ نہیں لگے۔ بھا جی، چکو ہن تھوڑی آواز۔ ہاں جی، ہیلو، ہیلو، ہیلو۔
آ رہی آواز۔
ہاں جی، آ رہی اے آواز جی؟ تہاڈیاں تالیاں دی آواز نہیں ایدھر آ رہی، اوہ وی۔
ہن آ رہی آواز۔
ہن آواز آ رہی اے۔
سانوں وی آ رہی تہاڈی آواز۔ ہاں جی۔
ہن تہاڈی آواز آ رہی۔ شکریہ، مہربانی جی۔ اچھا گھلے شاہ جی، ایہہ جیہڑے ساڈے آئے ہوئے مہمان آ، سٹوڈنٹ وغیرہ وا جاں ہور مہمان ایتھے پہنچے آ، ساریاں دا سواگت کرو تے لگدے ہتھ میرا وی کر دے۔
اچھا۔
ہاں۔
ਕਿਸਾਨਾਂ نوں، ਜਵਾਨਾਂ ਨੂੰ, ਮਜ਼ਦੂਰਾਂ ਨੂੰ, ਅਫਸਰਾਂ ਨੂੰ, ਮੁਲਾਜ਼ਮਾਂ ਨੂੰ, ਨਾਇਕਾਂ ਨੂੰ, ਵਿਧਾਇਕਾਂ ਨੂੰ, ਪੰਚਾਂ ਨੂੰ, ਸਰਪੰਚਾਂ ਨੂੰ, ਯਾਰਾਂ ਨੂੰ, ਦਿਲਦਾਰਾਂ ਨੂੰ, ਤਹਿਸੀਲਦਾਰਾਂ ਨੂੰ, ਲੰਬੜਦਾਰਾਂ ਨੂੰ, ਥਾਣੇਦਾਰਾਂ ਨੂੰ, ਹਵਾਲਦਾਰਾਂ ਨੂੰ, ਜ਼ਿਮੀਂਦਾਰਾਂ ਨੂੰ, ਦੁਕਾਨਦਾਰਾਂ ਨੂੰ, ਪੱਲੇਦਾਰਾਂ ਨੂੰ, ਦਿਹਾੜੀਦਾਰਾਂ ਨੂੰ, ਸ਼ਾਹੂਕਾਰਾਂ ਨੂੰ, ਕਲਾਕਾਰਾਂ ਨੂੰ, ਗੀਤਕਾਰਾਂ ਨੂੰ, ਸੰਗੀਤਕਾਰਾਂ ਨੂੰ, ਪੱਤਰਕਾਰਾਂ ਨੂੰ, ਚਿੱਤਰਕਾਰਾਂ ਨੂੰ, ਬੇਰੁਜ਼ਗਾਰਾਂ ਨੂੰ, ਟੱਬਰਦਾਰਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ, ਰੱਬ ਵਰਗੀਆਂ ਮਾਵਾਂ ਨੂੰ, ਤਾਈਆਂ ਨੂੰ, ਚਾਚੀਆਂ ਨੂੰ, ਬੀਬੀਆਂ ਨੂੰ, ਮਾਸੀਆਂ ਨੂੰ, ਬਜ਼ੁਰਗਾਂ ਨੂੰ, ਸਿਆਣਿਆਂ ਨੂੰ, ਨਿੱਕੇ ਨਿੱਕੇ ਨਿਆਣਿਆਂ ਨੂੰ, ਬੈਠਿਆਂ ਨੂੰ, ਖਲੋਤਿਆਂ ਨੂੰ, ਸਾਰੇ ਸਰੋਤਿਆਂ ਨੂੰ ਘੁੱਲੇ ਸ਼ਾਹ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਨਮਸਤੇ, ਆਦਾਬ, ਅਸਲਾਮ ਅਲੈਕਮ, ਖੁਸ਼ ਆਮਦੀਦ, ਹੈਲੋ, ਹਾਈ, ਸਵਾਗਤਮ, welcome, ਧੰਨਵਾਦ, ਮਿਹਰਬਾਨੀ, ਸ਼ੁਕਰੀਆ, thank you.
اوئے ਫਿੱਟੇ ਮੂੰਹ ਤੇਰਾ।
ਆਪੇ ਕਹਿਣ ਲੱਗਦੇ ਆਪੇ ਕਹਿਣ ਲੱਗਦੇ ਹੱਥ, ਇੱਧਰ ਹੱਥ ਲੱਗ ਗਿਆ।
ਕਿਹੜਾ ਸਵਾਗਤ ਕੀਤਾ ਓਏ? ਓ ਘੁੱਲੇ ਸ਼ਾਹ ਜੀ।
ਹਾਂ।
ਐਡਾ ਵੱਡਾ ਸਵਾਗਤ ਕੀਤਾ। ਸਵਾਗਤ ਤੂੰ ਕੀਤਾ ਤੇ ਸੰਘ ਮੇਰਾ ਸੁੱਕ ਗਿਆ, ਗਲਾ ਮੇਰਾ।
ਸੰਘ ਸੁੱਕ ਗਿਆ, ਪਾਣੀ ਪੀ।
ਤੇ ਪਾਣੀ ਕਿੱਥੇ ਆ?
ਪਾਣੀ ਘੜੇ 'ਚ।
ਤੇ ਘੜਾ ਕਿੱਥੇ ਆ?
ਘੜਾ ਰਸੋਈ 'ਚ।
ਤੇ ਰਸੋਈ ਕਿੱਥੇ ਆ?
ਰਸੋਈ ਘਰ 'ਚ।
ਤੇ ਘਰ ਕਿੱਥੇ ਆ?
ਘਰ ਗਲੀ 'ਚ।
ਤੇ ਗਲੀ ਕਿੱਥੇ ਆ?
ਗਲੀ ਮਹੱਲੇ 'ਚ।
ਉਹੋ ਤੇ ਮਹੱਲਾ ਕਿੱਥੇ ਆ?
ਮਹੱਲਾ ਸ਼ਹਿਰ 'ਚ।
ਤੇ ਸ਼ਹਿਰ ਕਿੱਥੇ ਆ?
ਸ਼ਹਿਰ ਜ਼ਿਲ੍ਹੇ 'ਚ।
ਤੇ ਜ਼ਿਲ੍ਹਾ ਕਿੱਥੇ ਆ?
ਜ਼ਿਲ੍ਹਾ ਪੰਜਾਬ 'ਚ।
ਉਹੋ ਤੇ ਪੰਜਾਬ ਕਿੱਥੇ ਆ?
ਪੰਜਾਬ ਇੰਡੀਆ 'ਚ।
ਤੇ ਇੰਡੀਆ ਕਿੱਥੇ ਆ?
ਇੰਡੀਆ ਦੁਨੀਆ 'ਚ।
ਤੇ ਦੁਨੀਆ ਕਿੱਥੇ ਆ?
ਦੁਨੀਆ ਧਰਤੀ ਤੇ।
ਉਹੋ ਤੇ ਦੁਨੀਆ ਕਿੱਥੇ ਆ?
ਦੁਨੀਆ ਧਰਤੀ ਤੇ।
ਤੇ ਧਰਤੀ ਕਿੱਥੇ ਆ?
ਧਰਤੀ ਪਾਣੀ 'ਚ।
ਤੇ ਪਾਣੀ ਕਿੱਥੇ ਆ?
ਪਾਣੀ ਘੜੇ 'ਚ, ਹੋਰ ਕਿੱਥੇ ਆ?
ਫਿੱਟੇ ਮੂੰਹ ਤੇਰਾ, ਫਿੱਟੇ ਮੂੰਹ।
ਦੁਰ ਫਿੱਟੇ ਮੂੰਹ ਤੇਰਾ, ਬਰਾਬਰ ਈ।
ਕੱਖ ਨਹੀਂ ਤੈਨੂੰ ਪਤਾ ਹੈਗਾ।
ਇਹ ਹੱਸਣ ਵਾਲੀ ਗੱਲ ਤੇ ਹੈ, ਦੱਸਣ ਵਾਲੀ ਗੱਲ ਵੀ ਹੈਗੀ।
ਅੱਛਾ, ਦੱਸਣ ਵਾਲੀ ਗੱਲ ਕਿਹੜੀ ਆ?
ਦੱਸਣ ਵਾਲੀ ਗੱਲ ਇਹ ਹੈ, ਹਾਂ, ਜੇ ਅੱਜ ਤੋਂ ਹੀ, ਹੁਣ ਤੋਂ ਹੀ ਅਸੀਂ ਪਾਣੀ ਨਾ ਬਚਾਇਆ, ਅੱਛਾ, ਆਉਣ ਵਾਲੇ ਸਮੇਂ 'ਚ ਸਾਰੀ ਧਰਤੀ ਦਾ ਪਾਣੀ ਘੜੇ ਜਿੰਨਾ ਰਹਿ ਜਾਣਾ। ਇਸ ਵਾਸਤੇ ਥਾਂ ਥਾਂ ਤੇ ਬੂਟੇ ਲਾਓ, ਹਵਾ ਨੂੰ ਸ਼ੁੱਧ ਬਣਾਓ, ਹਾਂ, ਪਾਣੀ ਨੂੰ ਖੁਦ ਬਚਾਓ। ਵਾਹ। ਮਿਹਰਬਾਨੀ, ਸ਼ੁਕਰੀਆ, thank you.
ਵਾਹ ਜੀ ਵਾਹ, ਘੁੱਲੇ ਸ਼ਾਹ ਜੀ। ਤੇ ਗੱਲ ਸੁਣ, ਸਾਰਿਆਂ ਨੂੰ ਸ਼ਿਕਸ਼ਾ ਤੇ ਦੇਣ ਦਿਆਂ, ਹਾਂ, ਵੀ ਪਾਣੀ ਬਚਾਓ, ਤੇ ਤੂੰ ਪਾਣੀ ਬਚਾਉਣਾ ਨਾ?
ਮੈਂ ਆਪਣੇ ਹਿਸਾਬ ਨਾਲ ਬਚਾਉਣਾ।
ਕਿੱਦਾਂ?
ਪਾਣੀ ਕਿਸੇ ਤਰ੍ਹਾਂ ਦਾ ਵੀ ਬਚਾਉਣਾ ਚਾਹੀਦਾ।
ਕਿੱਦਾਂ?
ਵੇਖੋ ਜੀ, ਪਾਣੀ ਠੰਡਾ ਹੋਵੇ, ਗਰਮ ਹੋਵੇ, ਉਬਲਿਆ ਹੋਵੇ, ਤੱਤਾ ਹੋਵੇ, ਨਿੱਘਾ ਹੋਵੇ, ਕੋਸਾ ਹੋਵੇ, ਕੌੜਾ ਹੋਵੇ, ਕਸੈਲਾ ਹੋਵੇ, ਵਧੀਆ ਹੋਵੇ, ਮੈਲਾ ਹੋਵੇ, ਨੀਲਾ ਹੋਵੇ, ਚਿੱਟਾ ਹੋਵੇ, ਮਿੱਠਾ ਹੋਵੇ, ਫਿੱਕਾ ਹੋਵੇ, ਬੰਬੀ ਦਾ ਹੋਵੇ, ਨਾਲੇ ਦਾ ਹੋਵੇ, ਨਹਿਰ ਦਾ ਹੋਵੇ, ਖਾਲੇ ਦਾ ਹੋਵੇ, ਟੂਟੀ ਦਾ ਹੋਵੇ, ਨਲਕੇ ਦਾ ਹੋਵੇ, ਘੜੇ ਦਾ ਹੋਵੇ, ਸਰਾਈ ਦਾ ਹੋਵੇ, ਦਰਿਆ ਦਾ ਹੋਵੇ, ਪੱਤਣ ਦਾ ਹੋਵੇ, ਛੱਪੜ ਦਾ ਹੋਵੇ, ਭਾਵੇਂ ਮੀਂਹ ਦਾ ਹੋਵੇ, ਆਪਾਂ ਕਿਹੜਾ ਨਹਾਉਣਾ, ਆਪਾਂ ਤੇ ਪਾਣੀ ਬਚਾਉਣਾ।
ਵਾਹ ਵੀ ਘੁੱਲੇ ਸ਼ਾਹ।
ਜੇ ਬੂਟੇ ਨਾ ਲਾਓਗੇ, ਫਿਊਚਰ 'ਚ ਬਹੁਤ ਪਛਤਾਓਗੇ।
ਹਾਂ ਜੀ, ਠੀਕ ਹੈ ਘੁੱਲੇ ਸ਼ਾਹ ਜੀ, ਕੋਈ ਨਹੀਂ, ਬੂਟੇ ਲਾਵਾਂਗੇ ਜੀ।
ਬਾਕੀ ਇਹ ਹੈ, ਬਾਕੀ ਹੋਰ ਆਈਟਮ ਸੀ, ਪਰ ਹੋਰ ਬਹੁਤ ਸਾਰੇ ਕਲਾਕਾਰ ਨੇ, ਟਾਈਮ ਦੀ ਟਾਈਮ ਦੇਖਣਾ ਚਾਹੀਦਾ ਹੈ, ਕਿਉਂਕਿ ਅਕਸਰ ਇਹ ਪ੍ਰੋਗਰਾਮ ਹੁੰਦੇ ਰਹਿੰਦੇ ਨੇ।
ਟਾਈਮ ਵੀ ਘੱਟ, ਨਾਲ ਗਰਮੀ ਵੀ, ਗਰਮੀ
ਔਰ ਕਲਸੀ ਸਾਹਿਬ, ਔਜਲਾ ਸਾਹਿਬ ਸਟੇਜ ਤੇ ਆ ਰਹੇ ਨੇ। ਬਾਕੀ ਬੜਾ ਵਧੀਆ ਮਾਹੌਲ ਬਣਿਆ ਔਰ ਜ਼ਿੰਦਗੀ 'ਚ ਕਹਿੰਦੇ ਨੇ ਹੱਸਣਾ ਸਭ ਤੋਂ ਬੜਾ ਜ਼ਰੂਰੀ ਹੈ। ਔਰ ਮੈਂ ਸ਼ੁਕਰਗੁਜ਼ਾਰ ਹਾਂ ਇੱਕ ਵਾਰੀ ਫੇਰ ਕਲਸੀ ਸਾਹਿਬ ਦਾ ਔਰ ਔਜਲਾ ਸਾਹਿਬ ਦਾ, ਜਿਨ੍ਹਾਂ ਦੀ ਬਦੌਲਤ ਤੁਹਾਡੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਹੋਰ ਵੀ ਸਾਡੇ ਬਹੁਤ ਸਾਰੇ ਮਹਿਮਾਨ, ਬਹੁਤ ਸਾਰੇ ਸਿੰਗਰ, ਬਹੁਤ ਸਾਰੇ ਕਲਾਕਾਰ, ਉਹਨਾਂ ਨੇ ਹਾਜ਼ਰੀ ਲਵਾਣੀ ਹੈ। ਤੇ ਬਾਕੀ ਅਗਲਾ ਪ੍ਰੋਗਰਾਮ ਸਾਡੇ ਐਂਕਰ ਸਾਹਿਬ ਦੱਸਣਗੇ।